ਦੱਸ ਦਈਏ ਕਿ ਅਮਰੀਕਾ ਤੋਂ ਡਿਪੋਰਟ ਹੋਏ ਇੱਕ ਸੌ ਉੱਨੀ ਦੇ ਵਧੇਰੇ ਜਿਹੜੇ ਭਾਰਤੀ ਜਿਹੜੇ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਪਹੁੰਚ ਰਹੇ ਨੇ ਜਹਾਜ਼, ਤੇ ਉਸ ਦੇ ਵਿੱਚੋਂ ਗਿਆਰਾਂ ਜਿਹੜੇ ਨੌਜਵਾਨ ਨੇ ਉਹ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਦੱਸ ਰਹੇ ਆ, ਜਿੱਥੇ ਸੂਚੀ ਵੀ ਜਿਹੜੀ ਆ ਜਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਹਰਜੀਤ ਸਿੰਘ ਪਿੰਡ ਖਾਨੋਵਾਲ ਘੁੰਮਣ ਕਲਾਂ ਦਾ ਰਹਿਣ ਵਾਲਾ ਆ ਅਤੇ ਲਖਵਿੰਦਰ ਸਿੰਘ ਪਿੰਡ ਸੇਖਵਾਂ ਕਲੇਰ ਕਲਾਂ ਦਾ ਆ ਅਤੇ ਤੀਜਾ ਲਵਪ੍ਰੀਤ ਸਿੰਘ ਪਿੰਡ ਕਲਾਨੌਰ ਨੜਾਵਾਲੀ ਦਾ ਰਹਿਣ ਵਾਲਾ ਹੈ ਅਤੇ ਲਵਪ੍ਰੀਤ ਸਿੰਘ ਪਿੰਡ ਕੰਡਿਆਲ ਬਟਾਲਾ ਦਾ ਰਹਿਣ ਵਾਲਾ ਹੈ ਅਤੇ ਪ੍ਰਿੰਸੀਪਲ ਜੋ ਕਿ ਪਿੰਡ ਕੰਡਿਆਲ ਬਟਾਲਾ ਦੇ ਜ਼ਿਲ੍ਹੇ ਦੇ ਸੰਬੰਧਿਤ ਨਾਲ ਆ ਅਤੇ ਰਵਿੰਦਰ ਸਿੰਘ ਪਿੰਡ ਥੇ ਗੁਲਾਮ ਨਬੀ ਜੋ ਧਾਰੀਵਾਲ ਦੇ ਨਾਲ ਸੰਬੰਧਿਤ ਹੈ ਅਤੇ ਸਹਿਜਪ੍ਰੀਤ ਪਿੰਡ ਚੱਕਵਾਲੀ ਜੋ ਡੇਰਾ ਬਾਬਾ ਨਾਨਕ ਦੇ ਨਾਲ ਸੰਬੰਧਿਤ ਹੈ ਅਤੇ ਗੁਰਮੇਲ ਸਿੰਘ ਪਿੰਡ ਬੇਟ ਸ਼੍ਰੀ ਹਰਗੋਬਿੰਦਪੁਰ ਅਤੇ ਨੌਵਾਂ ਜੋ ਹੈ ਨਰਸੋਤਮ ਸਿੰਘ ਪਿੰਡ ਭੈਣੀ ਮੀਆਂ ਖਾਨ ਦਾ ਰਹਿਣ ਵਾਲਾ ਹੈ ਅਤੇ ਗੁਰਮੇਲ ਸਿੰਘ ਪਿੰਡ ਰਾਜੂ ਬੇਲਾ ਜੋ ਭੈਣੀ ਮੀਆਂ ਖਾਨ ਦੇ ਨਾਲ ਸੰਬੰਧਿਤ ਹੈ ਅਤੇ ਜਿਹੜਾ ਗਿਆਰ੍ਹਵਾਂ ਨੌਜਵਾਨ ਹੈ ਇਹ ਸਿੰਘ ਨਾਮ ਦੇ ਨਾਲ ਦੱਸਿਆ ਜਾ ਰਿਹਾ ਹੈ ਤੇ ਪਿੰਡ ਰਹਿਣ ਵਾਲਾ ਆ। ਜੇ ਗੱਲਬਾਤ ਕਰੀਏ ਤਾਂ ਅੱਜ ਪਿੰਡ ਰਾਜੂ ਬੇਲੇ ਦੇ ਵਿੱਚ ਪਹੁੰਚੇ ਹਾਂ, ਜੋ ਕਿ ਅ, ਪਿਛੇ ਬੀਤੀ ਦਿਨੀ ਦੇ ਵਿੱਚ ਹੀ ਗਏ ਸੀਗੇ। ਫਿਰ ਕੁ- ਤਕਰੀਬਨ ਜਿਹੜੇ ਨੇ ਤਿੰਨ ਸਾਲ ਹੋ ਚੁੱਕੇ ਨੇ ਜਿਹੜੇ ਗਏ ਨੇ। ਅੱਜ ਉਹਨਾਂ ਦੇ ਪਿੰਡ ਦੇ ਵਿੱਚ ਰਾਜੂ ਬੇਲੇ ਪਹੁੰਚੇ ਹਾਂ। ਗੱਲਬਾਤ ਕਰਾਂਗੇ, ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ ਸਾਰੀਆਂ ਕਿ ਇਸ ਨੌਜਵਾਨ ਦਾ ਨਾ ਤਾਂ ਕੋਈ ਅੱਗੇ ਆ ਤੇ ਨਾ ਹੀ ਕੋਈ ਪਿੱਛੇ ਆ, ਤੇ ਮਾਂ-ਬਾਪ ਗੁਜ਼ਰ ਜਾਣ ਤੋਂ ਬਾਅਦ ਜਿਹੜਾ ਸੀਗਾ ਇਹ ਨੌਜਵਾਨ ਅਮਰੀਕਾ ਗਿਆ ਸੀਗਾ, ਜਿਹਦੀਆਂ ਤਸਵੀਰਾਂ ਤੁਹਾਨੂੰ ਘਰ ਦੀਆਂ ਅਸੀਂ ਦਿਖਾ ਦਿੰਦੇ ਹਾਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਝਾਤ ਮਾਰ ਸਕਦੇ ਹੋ। ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਦਿਖਾ ਦਿਓ ਕਿ ਇਹ ਤਸਵੀਰਾਂ ਇਹਨਾਂ ਦੇ ਘਰ ਦੀਆਂ ਨੇ, ਜੋ ਗੁਰਮੇਲ ਸਿੰਘ ਦੇ ਘਰ ਦੀਆਂ ਤਸਵੀਰਾਂ ਰਾਜੂ ਬੇਲੇ ਜੋ ਭੈਣੀ ਮੀਆਂ ਖਾਨ ਦੇ ਨਾਲ ਸੰਬੰਧਿਤ ਹੈ ਪਿੰਡ ਇਹਨਾਂ ਦਾ ਬਲਾਕ ਜਿਹੜਾ ਕਾਹਨੂੰਵਾਨ ਦੇ ਵਿੱਚ ਪੈਂਦਾ ਆ। ਤਾਂ ਇਸ ਪਿੰਡ ਦੇ ਨੌਜਵਾਨ ਜੋ ਇਕੱਲਾ ਹੀ ਸੀਗਾ ਅਤੇ ਇਸ ਦਾ ਮਾਂ-ਬਾਪ ਗੁਜ਼ਰ ਜਾਣ ਤੋਂ ਬਾਅਦ ਨਾ ਤਾਂ ਇਹਦੇ ਅੱਗੇ ਹੀ ਸੀ ਤਾਂ ਨਾ ਹੀ ਕੋਈ ਪਿੱਛੇ ਸੀਗਾ। ਤੇ ਇਹਨਾਂ ਦੇ ਸਾਬਕਾ ਸਰਪੰਚ ਦੇ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਇਹ ਉੱਥੇ ਗਏ ਸੀਗੇ, ਕੀ ਗੱਲਬਾਤ ਬਣੀ ਸੀਗੀ ਤੇ ਇਹਨੂੰ ਕੌਣ ਰਿਸੀਵ ਕਰਨ ਵਾਸਤੇ ਉੱਥੇ ਜਾਵੇਗਾ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।
ਅਹ ਅੱਗੇ ਜੀ ਆਪਣਾ ਨਾਮ ਦੱਸ ਦਿਓ ਭਾਜੀ ਤੇ ਕਿਹੜਾ ਪਿੰਡ ਹੈਗਾ ਤੇ ਜਿਹੜਾ ਗੁਰਪਾਲ ਸਿੰਘ ਆ ਰਿਹਾ, ਕੀ ਕਹਿਣਾ ਚਾਹੋ, ਕੀ ਪਤਾ ਹੈਗਾ ਉਹਦੇ ਬਾਰੇ?
ਮੇਰਾ ਨਾਮ ਭਗਵੰਤ ਸਿੰਘ, ਸਾਬਕਾ ਸਰਪੰਚ ਰਾਜੂ ਬੇਲਾ ਜੀ। ਇਹ ਸਾਡੇ ਬਿਲਕੁਲ ਗੁਆਂਢੀ ਗੁਰਪਾਲ ਸਿੰਘ ਸਨ of Gurdial Singh ਵਾਸੀ ਰਾਜੂ ਬੇਲਾ, ਜੋ ਕਰੀਬ ਪੰਦਰਾਂ ਅਕਤੂਬਰ ਨੂੰ ਘਰੋਂ ਗਿਆ ਸੀ। ਇਹ ਜਿੱਦਾਂ ਜਿੱਦਾਂ ਏਜੰਟ ਨੇ ਕਿਹਾ ਸੀ ਵੀ ਡਾਇਰੈਕਟ ਫਲਾਈਟ ਕਰਾਵਾਂਗੇ, ਤੈਨੂੰ ਅਮਰੀਕਾ ਪਹੁੰਚਾਵਾਂਗੇ, ਤਰੀ- ਅਹ ਕਰੀਬ ਇਹਨੇ ਬਤਾਲੀ ਲੱਖ ਰੁਪਈਆ ਦਿੱਤਾ ਇਹਨੂੰ। ਤੇ ਉਹਨੇ ਜੰਗਲਾਂ ਦੇ, ਪਨਾਮਾ ਦੇ ਜੰਗਲਾਂ ਦੇ ਹੁੰਦੇ ਹੋਇਆਂ ਤੁਰ ਤੁਰ ਕੇ, ਖੱਪ ਖੱਪ ਕੇ ਮ- ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅੱਜ ਪੱਚੀ ਦਿਨ ਪਹਿਲਾਂ ਇਹ ਕੈਂਪ 'ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਡਿਪੋਰਟ ਕਰਤਾ। ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਰਿਹਾ ਵਾ। ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ, ਬਹੁਤ ਗਰੀਬ ਪਰਿਵਾਰ ਆ। ਅਸੀਂ ਸਰਕਾਰ ਅੱਗੇ ਇਹੋ ਬੇਨਤੀ ਕਰਾਂਗੇ ਵੀ ਇਹਨੂੰ ਇਹਦਾ ਜਿਹੜਾ ਬਣਦਾ ਹੱਕ ਆ, ਏਜੰਟ ਤੇ ਕਾਰਵਾਈ ਕਰਕੇ ਤੇ ਪੈਸੇ ਦਵਾਏ ਜਾਣ, ਤੇ ਇਹੀ ਕਹਾਂ ਜੀ।
ਪਰਿਵਾਰ ਚ ਕੌਣ ਕੌਣ ਹੈਗਾ ਉਹਨਾਂ ਦੇ?
ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ, ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਆ। ਇਹ ਦੋਨੇ ਭਰਾ ਨੇ, ਇਹਨਾਂ ਦੀਆਂ ਤਿੰਨ ਭੈਣਾਂ ਨੇ, ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਅਜੇ ਕੁਆਰੇ ਨੇ ਵਿਚਾਰੇ, ਤੇ ਮਿਹਨਤ ਕਰਨ ਦੇ ਚੱਕਰ 'ਚ ਹੀ ਵਿਚਾਰੇ ਫਸ ਚੁੱਕੇ ਆ ਜੀ।
ਛੋਟੇ ਭਰਾ ਕੋਲ ਚਲਾ ਜੀ ਆਪਣੇ?
ਛੋਟਾ ਭਰਾ ਦਾ ਪਹਿਲਾਂ ਦੋ ਸਾਲ ਅਮਰੀਕਾ ਗਿਆ ਜੀ, ਉਹਦੇ ਕੋਲ ਜਾ ਰਿਹਾ ਸੀ। ਇਹ ਮੁੰਡੇ ਨੇ ਇੰਜੀਨੀਅਰਿੰਗ ਕੀਤੀ ਆ, ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲੀਕਾ ਏਜੰਸੀ 'ਚ, ਤੇ ਇਹ ਹੁਣ ਇਸ ਤਰੀਕੇ ਨਾਲ ਫਸ ਗਿਆ ਜੀ।
ਤੁਹਾਨੂੰ ਵੀ ਲੱਗਦਾ ਜਿਹੜਾ ਤਰੀਕਾ ਵਾ ਜਿਹੜੇ ਏਜੰਟ ਕਹਿੰਦੇ ਵੀ ਜੇ ਪਨਾਮਾ ਦਾ ਭੇਜ ਦਾਂਗੇ, ਸਹੀ ਆ ਤਰੀਕਾ?
ਨਹੀਂ, ਇਹ ਬਿਲਕੁਲ ਗਲਤ ਤਰੀਕਾ ਜੀ। ਸਾਡੇ ਲੋਕਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾ ਕੇ ਸਟੱਡੀ ਵੀਜ਼ਾ ਲਵਾਓ, ਜੇ ਕੋਈ ਸਟੱਡੀ ਕਰਾਉਣੀ ਹੈ ਉਸ ਤਰੀਕੇ ਨਾਲ, ਲੀਗਲ ਤਰੀਕੇ ਨਾਲ ਘਲਾਓ। ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਹਾਂ ਵੀ ਨਹੀਂ ਘਲਾਉਣਾ ਚਾਹੀਦਾ, ਤੇ ਜੋ ਫਸ ਜਾਂਦੇ ਨੇ ਤੇ ਫਿਰ ਆਪਾਂ ਚਲੋ ਇਹੋ ਤੁਹਾਰੇ ਦਾ ਨਿਆਂ ਹੋਈ ਹੈ ਵੀ ਦੋ ਕਿੱਲੇ ਜ਼ਮੀਨ ਵੇਚ ਕੇ ਗਿਆ, ਜੋ ਏਜੰਟ ਤੇ ਸਰਕਾਰ ਬਣਦੀ ਕਾਰਵਾਈ ਕਰੇ, ਇਹਨੂੰ ਪੈਸੇ ਦਵਾਏ ਜੀ।